ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਵੀ ਅਮੀਰ ਬਣਨਾ ਚਾਹੁੰਦੇ ਹੋ ਤੇ ਇਹਨਾਂ 4 ਗੱਲਾਂ ਨੂੰ ਤੁਸੀਂ ਧਿਆਨ ਦੇ ਨਾਲ ਸਰਵਣ ਕਰ ਲੈਣਾ ਹੈ। ਤੇ ਜੇਕਰ ਤੁਸੀਂ ਇਹਨਾਂ ਦੱਸੀਆਂ ਹੋਈਆਂ ਗੱਲਾਂ ਤੇ ਵਿਸ਼ਵਾਸ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਤੁਸੀਂ ਜ਼ਿੰਦਗੀ ਵਿੱਚ ਕਦੇ ਵੀ ਧੋਖਾ ਨਹੀਂ ਖਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਹਨਾਂ ਗੱਲਾਂ ਨੂੰ ਤੁਸੀਂ ਧਿਆਨ ਨਾਲ ਸੁਣ ਸਕਦੇ ਹੋ। ਹੋ ਸਕਦਾ ਹੈ ਇਹ ਵੀਡੀਓ ਤੁਹਾਡੀ ਪੂਰੀ ਹੀ ਲਾਈਫ ਨੂੰ ਚੇਂਜ ਕਰ ਦੇਵੇ। ਤੁਸੀਂ ਅਮੀਰ ਤਾਂ ਬਣਨਾ ਚਾਹੁੰਦੇ ਹੋ, ਵੱਡੇ ਵੱਡੇ ਸੁਪਨੇ ਵੀ ਵੇਖਦੇ ਹੋ, ਪਰ ਸਭ ਤੋਂ ਪਹਿਲਾਂ ਇਹ 5 ਘਟੀਆ ਆਦਤਾਂ ਨੂੰ ਛੱਡਣਾ ਪੈਣਾ ਹੈ ਜੋ ਤੁਹਾਨੂੰ ਕਦੇ ਵੀ ਸਕਸੈਸਫੁਲ ਹੋਣ ਹੀ ਨਹੀਂ ਦੇਣਗੀਆਂ, ਕਿਉਂਕਿ ਤੁਸੀਂ ਜਿਹੜੇ ਸੁਪਨੇ ਵੇਖੇ ਹਨ ਉਹਨਾਂ ਨੂੰ ਪੂਰਾ ਤੁਹਾਨੂੰ ਹੀ ਕਰਨਾ ਪੈਣਾ ਹੈ। ਇਹ ਲਾਈਫ ਜਿਹੜੀ ਹੁੰਦੀ ਹੈ ਕੋਈ ਪਿਕਚਰ ਨਹੀਂ ਹੁੰਦੀ ਜਿਹਦੇ ਵਿੱਚ ਲਾਸਟ 'ਚ ਹੀਰੋ ਸਕਸੈਸਫੁਲ ਹੋ ਜਾਂਦਾ ਹੈ। ਇੱਥੇ ਆਪਣੇ ਸੁਪਨਿਆਂ ਦੇ ਲਈ ਸਾਧ ਸੰਗਤ ਜੀ ਖੁਦ ਹੀ ਲੜਨਾ ਪੈਂਦਾ ਹੈ, ਕੁਝ ਖੋਣਾ ਪੈਂਦਾ, ਕੁਝ ਪਾਉਣਾ ਪੈਂਦਾ ਹੈ। ਇਸ ਲਈ ਵੀਡੀਓ ਨੂੰ ਸਿਰਫ ਤੁਸੀਂ ਧਿਆਨ ਦੇ ਨਾਲ ਸਰਵਣ ਕਰ ਲੈਣਾ ਹੈ। ਜੇਕਰ ਵੀਡੀਓ ਚੰਗੀ ਲੱਗੇ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਵੱਡੀ ਗੱਲ, ਜਿਹੜੀ ਪਹਿਲੀ ਆਦਤ ਹੈ ਆਲਸ। ਤੁਸੀਂ ਸਵੇਰੇ ਉੱਠਦੇ ਹੋ, ਅਲਾਰਮ ਵੱਜਦਾ ਹੈ, ਤੁਸੀਂ ਕੀ ਕਰਦੇ ਹੋ? ਸਨੂਜ਼ ਕਰਕੇ ਫਿਰ ਸੌਂ ਜਾਂਦੇ ਹੋ। ਇਹੀ ਤੁਹਾਡਾ ਸੁਪਨਾ ਹੈ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਪਰ ਜਦੋਂ ਪੂਰੀ ਦੁਨੀਆ ਮਿਹਨਤ ਕਰਨ ਵਿੱਚ ਲੱਗੀ ਹੁੰਦੀ ਹੈ, ਤੁਸੀਂ ਨੀਂਦ ਅਤੇ ਆਰਾਮ ਦੇ ਪਿੱਛੇ ਭੱਜ ਰਹੇ ਹੁੰਦੇ ਹੋ। ਯਾਦ ਰੱਖੋ ਕਿ ਆਲਸ ਤੁਹਾਡੀ ਸਭ ਤੋਂ ਵੱਡੀ ਦੁਸ਼ਮਣ ਹੈ। ਇਹ ਹਰ ਸਮੇਂ ਤੁਹਾਨੂੰ ਪਿੱਛੇ ਵੱਲ ਧੱਕ ਰਹੀ ਹੁੰਦੀ ਹੈ। ਇਹਦਾ ਬਿਲਕੁਲ ਵੀ ਪਤਾ ਨਹੀਂ ਲੱਗਣਾ ਚਾਹੀਦਾ। ਆਲਸ ਨੇ ਸਿਰਫ ਤੁਹਾਡੇ ਕੰਮਾਂ ਵਿੱਚ ਰੁਕਾਵਟ ਹੀ ਪਾਉਣੀ ਹੈ ਤੇ ਨਾਲ ਹੀ ਨਾਲ ਤੁਹਾਡੇ ਦਿਮਾਗ ਨੂੰ ਵੀ ਖੋਖਲਾ ਕਰ ਦੇਣਾ ਹੈ। ਤੁਸੀਂ ਸੋਚਦੇ ਹੋ ਅਜੇ ਬੜਾ ਸਮਾਂ ਪਿਆ ਹੈ, ਪਰ ਇਹ ਵੇਲਾ ਤੁਹਾਡੇ ਹੱਥਾਂ ਵਿੱਚੋਂ ਨਿਕਲਦਾ ਜਾ ਰਿਹਾ ਹੈ ਜਿਵੇਂ ਰੇਤ ਜਿਹੜੀ ਹੈ। ਅਮੀਰ ਬਣਨ ਵਾਲਿਆਂ ਲੋਕਾਂ ਨੂੰ ਜਾਣਦੇ ਹਨ ਕਿ ਵਕਤ ਸਭ ਤੋਂ ਕੀਮਤੀ ਚੀਜ਼ ਹੈ, ਰੇਤ ਵਾਂਗੂ ਹੱਥ ਵਿੱਚੋਂ ਖਿਸਕਦਾ ਜਾ ਰਿਹਾ ਹੈ। ਇੱਕ ਇੱਕ ਸਕਿੰਟ ਦਾ ਸਮਾਂ ਇਸਤੇਮਾਲ ਤੁਹਾਨੂੰ ਕਰਨਾ ਚਾਹੀਦਾ ਹੈ, ਫਿਰ ਉਹਨਾਂ ਦੀ ਜ਼ਿੰਦਗੀ ਦਾ ਕਾਮਯਾਬੀ ਦਾ ਰਾਜ ਬਣ ਜਾਵੇਗਾ। ਤੁਹਾਡੇ ਲਈ ਸਵੇਰੇ ਜਲਦ ਉੱਠਣਾ ਵੀ ਮੁਸ਼ਕਲ ਹੁੰਦਾ ਹੈ। ਆਲਸ ਦਾ ਸਭ ਤੋਂ ਵੱਡਾ ਖਤਰਾ ਇਹੀ ਹੈ, ਇਹ ਤੁਹਾਨੂੰ ਹੌਲੀ-ਹੌਲੀ ਇੱਕ ਅਜਿਹੀ ਆਦਤ ਵਿੱਚ ਪਾ ਦਿੰਦਾ ਹੈ ਜਿੱਥੋਂ ਵਾਪਸ ਹੋਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਤੁਸੀਂ ਛੋਟੇ-ਛੋਟੇ ਕੰਮਾਂ ਨੂੰ ਟਾਲਦੇ ਹੋ, ਉਹ ਟਾਲਣਾ ਹੌਲੀ-ਹੌਲੀ ਤੁਹਾਡੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਜਾਂਦਾ ਹੈ। ਟਾਲ ਮਟੋਲ ਕਰਨ ਵਾਲੇ ਲੋਕ ਕਦੇ ਵੀ ਵੱਡੇ-ਵੱਡੇ ਸੁਪਨੇ ਪੂਰੇ ਨਹੀਂ ਕਰ ਸਕਦੇ। ਅਮੀਰ ਲੋਕ ਹਰ ਦਿਨ ਆਪਣੇ ਆਪ ਨੂੰ ਪੁਸ਼ ਕਰਦੇ ਹਨ। ਉਹ ਜਾਣਦੇ ਹਨ ਕਿ ਕੰਫਰਟ ਜ਼ੋਨ ਵਿੱਚੋਂ ਬਾਹਰ ਨਿਕਲਣਾ ਹੀ ਗਰੋਥ ਦੀ ਪਹਿਲੀ ਪੌੜੀ ਹੁੰਦੀ ਹੈ।
ਤੁਹਾਡੇ ਕੋਲ ਵੀ 24 ਘੰਟੇ ਹਨ ਤੇ ਉਹਨਾਂ ਦੇ ਕੋਲ ਵੀ, ਜੋ ਇੱਕ ਬਿਜ਼ਨਸਮੈਨ, ਇੱਕ ਲੀਡਰ ਜਾਂ ਇੱਕ ਸਫਲ ਵਿਅਕਤੀ ਕੋਲ ਹੁੰਦੇ ਹਨ। ਪਰ ਫਰਕ ਇਹੀ ਹੈ, ਉਹ ਆਪਣੇ ਹਰ ਘੰਟੇ ਦਾ ਹਿਸਾਬ ਰੱਖਦੇ ਹਨ ਅਤੇ ਤੁਸੀਂ ਸੋਚਦੇ ਹੋ ਚਲੋ ਥੋੜ੍ਹਾ ਹੋਰ ਆਰਾਮ ਕਰ ਲੈਂਦੇ ਹਾਂ। ਯਾਦ ਰੱਖੋ, ਇਹ ਥੋੜ੍ਹਾ ਆਰਾਮ ਹੀ ਤੁਹਾਨੂੰ ਜ਼ਿੰਦਗੀ ਭਰ ਪਛਤਾਉਣ ਲਈ ਮਜਬੂਰ ਕਰ ਸਕਦਾ ਹੈ। ਅੱਜ ਤੋਂ ਹੀ ਆਪਣੀ ਜ਼ਿੰਦਗੀ ਦੀ ਇਹ ਗੰਦੀ ਆਦਤ ਨੂੰ ਬਦਲ ਦਿਓ। ਸਵੇਰੇ ਜਲਦੀ ਉੱਠੋ, ਦਿਨ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਤੋਂ ਕਰੋ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੋ। ਇਸ਼ਨਾਨ ਕਰਕੇ ਥੋੜ੍ਹਾ ਸਮਾਂ ਆਪਣੇ ਪਰਮਾਤਮਾ ਜੀ ਨੂੰ ਦਿਓ ਤੇ ਉਸ ਤੋਂ ਬਾਅਦ ਤੁਸੀਂ ਥੋੜ੍ਹਾ ਸਮਾਂ ਆਪਣੇ ਸਰੀਰ ਨੂੰ ਦੇਣਾ ਹੈ। ਇਹ ਦੋਵੇਂ ਹੀ ਚੀਜ਼ਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮ ਹਨ। ਆਪਣੀ ਇਸ ਆਦਤ ਨੂੰ ਤੁਸੀਂ ਚੰਗੀ ਬਣਾਉਣਾ ਹੈ। ਸਵੇਰੇ ਉੱਠਣਾ ਹੈ, ਦਿਨ ਦੀ ਇੱਕ ਪ੍ਰੋਪਰ ਸ਼ੁਰੂਆਤ ਕਰਨੀ ਹੈ। ਆਲਸ ਨੂੰ ਆਪਣੀ ਜ਼ਿੰਦਗੀ ਵਿੱਚੋਂ ਦੂਰ ਕਰਨਾ ਹੈ, ਨਹੀਂ ਤਾਂ ਆਲਸ ਤੁਹਾਡੇ ਸੁਪਨਿਆਂ ਨੂੰ ਖਾ ਜਾਵੇਗਾ। ਤੁਸੀਂ ਆਪਣੀ ਜ਼ਿੰਦਗੀ ਵਿੱਚ ਤੈਅ ਕਰ ਲਓ ਕਿ ਆਰਾਮ ਕਰਨਾ ਹੈ ਜਾਂ ਕਾਮਯਾਬੀ ਨੂੰ ਪਾਉਣਾ ਹੈ। ਤੁਹਾਡੀ ਦੂਸਰੀ ਘਟੀਆ ਆਦਤ ਜਿਹੜੀ ਹੁੰਦੀ ਹੈ ਟਾਈਮ ਵੇਸਟ ਕਰਨਾ। ਸਾਧ ਸੰਗਤ ਜੀ, ਤੁਸੀਂ ਕਦੇ ਸੋਚਿਆ ਹੈ ਤੁਹਾਡੇ ਕੋਲ ਦਿਨ ਦੇ ਵਿੱਚ 24 ਘੰਟੇ ਹੁੰਦੇ ਹਨ, ਪਰ ਸਵਾਲ ਇਹ ਹੈ ਇਹਨਾਂ 24 ਘੰਟਿਆਂ ਦਾ ਇਸਤੇਮਾਲ ਤੁਸੀਂ ਕੀ ਕਰਨਾ ਹੈ? ਤੁਸੀਂ ਆਪਣਾ ਸਮਾਂ ਸਹੀ ਦਿਸ਼ਾ ਵੱਲ ਲਗਾ ਰਹੇ ਹੋ ਜਾਂ ਫਿਰ ਦਿਨ ਭਰ ਸੋਸ਼ਲ ਮੀਡੀਆ ਤੇ ਰੀਲਸ ਵੀਡੀਓ ਵੇਖ ਕੇ ਹੀ ਬਰਬਾਦ ਕਰ ਰਹੇ ਹੋ? ਜੇਕਰ ਤੁਸੀਂ ਸੋਚਦੇ ਹੋ ਛੋਟੀ-ਛੋਟੀਆਂ ਚੀਜ਼ਾਂ ਤੁਹਾਡੇ ਵਕਤ ਨੂੰ ਨਹੀਂ ਖਾਂਦੀਆਂ, ਤੁਸੀਂ ਸਭ ਤੋਂ ਵੱਡੇ ਧੋਖੇ ਦੇ ਵਿੱਚ ਹੋ। ਸੋਸ਼ਲ ਮੀਡੀਆ, ਵੀਡੀਓ ਗੇਮਸ ਤੇ ਫਾਲਤੂ ਗੱਲਾਂ ਦੇ ਵਿੱਚ ਤੁਹਾਡਾ ਸਾਰਾ ਦਿਨ ਨਿਕਲ ਜਾਂਦਾ ਹੈ। ਤੁਸੀਂ ਸੋਚਦੇ ਹੋ ਥੋੜ੍ਹਾ ਰਿਲੈਕਸ ਕਰ ਰਹੇ ਹਾਂ, ਥੋੜ੍ਹੀ ਬ੍ਰੇਕ ਲੈ ਰਹੇ ਹਾਂ, ਪਰ ਤੁਹਾਨੂੰ ਪਤਾ ਹੈ ਇਹ ਥੋੜ੍ਹਾ ਦਿਨ ਹੀ ਤੁਹਾਨੂੰ ਪਿੱਛੇ ਧਕੇਲ ਰਿਹਾ ਹੁੰਦਾ ਹੈ। ਇੱਕ ਦਿਨ ਵਿੱਚ ਤੁਸੀਂ ਕਿੰਨਾ ਸਮਾਂ ਫੋਨ ਵੇਖਦੇ ਹੋ, ਫਿਰ ਦੂਸਰੀ ਚੀਜ਼ ਤੇ ਫਿਰ ਤੀਸਰੀ ਚੀਜ਼, ਇਸੇ ਤਰੀਕੇ ਨਾਲ ਤੁਹਾਡਾ ਪੂਰਾ ਦਿਨ ਨਿਕਲ ਜਾਂਦਾ ਹੈ। ਫਿਰ ਜਦੋਂ ਦਿਨ ਖਤਮ ਹੁੰਦਾ ਹੈ, ਆਪਣੇ ਆਪ ਨੂੰ ਕਹਿੰਦੇ ਹੋ ਅੱਜ ਤੱਕ ਕੁਝ ਕਰ ਨਹੀਂ ਸਕੇ। ਸਫਲ ਲੋਕ ਤਾਂ ਸਾਧ ਸੰਗਤ ਜੀ ਆਪਣਾ ਹਰ ਸਕਿੰਟ ਗਿਣਦੇ ਹਨ। ਉਹਨਾਂ ਕੋਲ ਦਿਨ ਭਰ ਇੱਕ ਹੀ ਪ੍ਰੋਪਰ ਪਲੈਨਿੰਗ ਹੁੰਦੀ ਹੈ। ਉਹ ਜਾਣਦੇ ਹਨ ਕਿ ਸਮਾਂ ਹੀ ਪੈਸਾ ਹੈ ਅਤੇ ਤੁਸੀਂ ਬਸ ਸਮਾਂ ਪਾਸ ਕਰ ਰਹੇ ਹੁੰਦੇ ਹੋ। ਇਹ ਜੋ ਫਾਲਤੂ ਚੀਜ਼ਾਂ ਹਨ, ਨੈਟਫਲਿਕਸ ਹੋ ਗਿਆ, ਇੰਸਟਾਗ੍ਰਾਮ ਹੋ ਗਈ ਜਾਂ ਕੁਝ ਵੀ ਹੋ ਗਿਆ ਸਮਝ ਲਓ, 2-2 ਮਿੰਟ ਕਰਕੇ ਹੀ ਤੁਹਾਡੀ ਜ਼ਿੰਦਗੀ ਦਾ ਕਿੰਨਾ ਸਮਾਂ ਬਰਬਾਦ ਕਰ ਦਿੰਦੇ ਹਨ, ਤੁਹਾਨੂੰ ਸਫਲਤਾ ਤੋਂ ਦੂਰ ਲੈ ਕੇ ਜਾਂਦੇ ਹਨ। ਸਭ ਤੋਂ ਵੱਡੀ ਸਮੱਸਿਆ ਇਹੀ ਹੈ, ਤੁਸੀਂ ਆਪਣਾ ਸਮਾਂ ਬਰਬਾਦ ਕਰਨ ਤੇ ਲੱਗੇ ਹੋਏ ਹੋ। ਤੁਸੀਂ ਆਪ ਬਹਾਨੇ ਬਣਾਉਂਦੇ ਹੋ ਅਜੇ ਸਮਾਂ ਨਹੀਂ। ਇਸ ਤਰ੍ਹਾਂ ਕਰਕੇ ਤੁਸੀਂ ਪਰਮਾਤਮਾ ਤੋਂ ਵੀ ਦੂਰ ਰਹਿੰਦੇ ਹੋ। ਅਜੇ ਸਾਡੀ ਉਮਰ ਨਹੀਂ ਹੋਈ ਪਰਮਾਤਮਾ ਦਾ ਨਾਮ ਸਿਮਰਨ ਕਰਨ ਦੀ, ਅਜੇ ਸਾਡੀ ਉਮਰ ਫੋਨ ਵੇਖਣ ਦੀ ਹੈ, ਅਜੇ ਸਾਡੀ ਉਮਰ ਰਿਲੈਕਸ ਕਰਨ ਦੀ ਹੈ। ਨਹੀਂ ਸਾਧ ਸੰਗਤ ਜੀ, ਅੱਜ ਹੀ ਸਮਾਂ ਹੈ ਤੁਹਾਡੇ ਕੋਲ ਕਿ ਤੁਸੀਂ ਪਰਮਾਤਮਾ ਦਾ ਨਾਮ ਸਿਮਰਨ ਅੱਜ ਤੋਂ ਹੀ ਕਰਨਾ ਸ਼ੁਰੂ ਕਰ ਦਿਓ।
ਜਿਹੜੇ ਆਖਦੇ ਹਨ ਜਿਹੜਾ ਵੀ ਕੰਮ ਹੈ ਕੱਲ੍ਹ ਤੋਂ ਸ਼ੁਰੂ ਕਰਾਂਗੇ, ਪਰ ਇਹ ਕੱਲ੍ਹ ਤੁਹਾਡਾ ਕਦੇ ਵੀ ਨਹੀਂ ਆਉਣਾ, ਇਸ ਗੱਲ ਨੂੰ ਯਾਦ ਰੱਖਿਓ। ਸੱਚ ਇਹੀ ਹੈ ਜੀ, ਜੇਕਰ ਤੁਸੀਂ ਹੁਣੇ ਨਹੀਂ ਬਦਲੇ ਤਾਂ ਇਹ ਲਾਪਰਵਾਹੀ ਤੁਹਾਨੂੰ ਪੂਰੀ ਜ਼ਿੰਦਗੀ ਪਛਤਾਉਣ ਤੇ ਮਜਬੂਰ ਕਰ ਸਕਦੀ ਹੈ। ਆਸ ਹੈ ਜੀ ਬਾਅਦ ਵਿੱਚ ਹਰ ਇੱਕ ਦਿਨ ਦਾ ਇੱਕ ਪਲਾਨ ਬਣਾਓ। ਸਵੇਰੇ ਤੈਅ ਕਰੋ ਤੁਸੀਂ ਦਿਨ ਭਰ ਵਿੱਚ ਕਿਹੜੇ-ਕਿਹੜੇ ਕੰਮ ਕਰਨੇ ਹਨ। ਸਭ ਤੋਂ ਜ਼ਰੂਰੀ ਗੱਲ, ਆਪਣੇ ਡਿਸਟਰੈਕਸ਼ਨ ਨੂੰ ਪਹਿਚਾਣੋ। ਮੋਬਾਈਲ, ਟੀਵੀ ਤੇ ਗੱਪਾਂ ਮਾਰਨ ਨਾਲੋਂ ਤੁਹਾਡਾ ਸਮਾਂ ਕਿੰਨਾ ਬਰਬਾਦ ਹੋ ਜਾਂਦਾ ਹੈ। ਯਾਦ ਰੱਖੋ, ਤੁਹਾਡਾ ਸਮਾਂ ਹੀ ਤੁਹਾਡੀ ਸਭ ਤੋਂ ਵੱਡੀ ਦੌਲਤ ਹੁੰਦੀ ਹੈ। ਇਹਨੂੰ ਬਰਬਾਦ ਕਰਨਾ ਬੰਦ ਕਰ ਦਿਓ, ਨਹੀਂ ਤਾਂ ਜ਼ਿੰਦਗੀ ਤੁਹਾਨੂੰ ਬਰਬਾਦ ਕਰ ਸਕਦੀ ਹੈ। ਸਾਧ ਸੰਗਤ ਜੀ, ਆਪਣੀ ਸਫਲਤਾ ਵਿੱਚ ਆਪਣੇ ਸਮੇਂ ਨੂੰ ਬਦਲ ਦੇਣਾ ਹੈ। ਕਿਸੇ ਨੇ ਕਿੰਨਾ ਸੋਹਣਾ ਕਿਹਾ ਹੈ, ਜੈਸੀ ਸੰਗਤ ਵੈਸੀ ਰੰਗਤ। ਇਹ ਗੱਲ ਬਿਲਕੁਲ ਸਹੀ ਹੈ। ਇਹ ਤੁਹਾਡੀ ਤੀਸਰੀ ਆਦਤ ਹੈ, ਗਲਤ ਸੰਗਤ, ਬੈਡ ਕੰਪਨੀ, ਜਿਸ ਨੂੰ ਅਸੀਂ ਅਕਸਰ ਆਖ ਦਿੰਦੇ ਹਾਂ। ਜੇਕਰ ਤੁਸੀਂ ਆਪਣੀ ਸੰਗਤ ਵਿੱਚ ਧਿਆਨ ਨਹੀਂ ਦੇਵੋਗੇ ਤਾਂ ਸਫਲਤਾ ਦਾ ਸੁਪਨਾ ਵੇਖਣਾ ਹੀ ਛੱਡ ਦਿਓ। ਇਹ ਇੱਕ ਕੌੜਾ ਸੱਚ ਹੈ, ਤੁਸੀਂ ਉਹਨਾਂ ਦੀ ਤਰ੍ਹਾਂ ਬਣਦੇ ਜਾ ਰਹੇ ਹੋ ਜਿਨ੍ਹਾਂ ਦੇ ਨਾਲ ਸਭ ਤੋਂ ਜ਼ਿਆਦਾ ਸਮਾਂ ਬਤੀਤ ਕਰਦੇ ਹੋ। ਜੇਕਰ ਤੁਹਾਡੇ ਦੋਸਤ ਫਾਲਤੂ ਦੀਆਂ ਗੱਲਾਂ ਕਰਦੇ ਹਨ, ਗਲਤ ਚੀਜ਼ਾਂ ਵਿੱਚ ਉਲਝਦੇ ਰਹਿੰਦੇ ਹਨ, ਤੁਹਾਡੇ ਸੁਪਨਿਆਂ ਦਾ ਮਜ਼ਾਕ ਉਡਾਉਂਦੇ ਹਨ, ਤਾਂ ਇਹ ਤੁਹਾਡੇ ਦੋਸਤ ਹੋ ਹੀ ਨਹੀਂ ਸਕਦੇ, ਵੱਡੇ ਦੁਸ਼ਮਣ ਬਣ ਜਾਣਗੇ। ਯਾਦ ਰੱਖਿਓ, ਤੁਹਾਡੀ ਸੰਗਤ ਤੁਹਾਡੇ ਵਿਚਾਰ, ਆਦਤਾਂ ਅਤੇ ਫੈਸਲਿਆਂ ਨੂੰ ਸਿੱਧਾ ਪ੍ਰਭਾਵਿਤ ਕਰਦੀ ਹੈ। ਜੇਕਰ ਤੁਹਾਡੇ ਆਸ-ਪਾਸ ਦੇ ਲੋਕ ਹਰ ਦਿਨ ਮਸਤੀ ਕਰਦੇ ਹਨ, ਆਪਣੀ ਜ਼ਿੰਦਗੀ ਨੂੰ ਹਲਕੇ ਵਿੱਚ ਲੈਂਦੇ ਹਨ, ਰਿਲੈਕਸ ਰਹਿੰਦੇ ਹਨ, ਹੌਲੀ-ਹੌਲੀ ਤੁਸੀਂ ਵੀ ਉਹਨਾਂ ਦੀ ਤਰ੍ਹਾਂ ਬਣ ਜਾਓਗੇ। ਕੀ ਤੁਸੀਂ ਕਦੇ ਵੇਖਿਆ ਹੈ ਕਿ ਜਿਹੜੇ ਸਫਲ ਲੋਕ ਹੁੰਦੇ ਹਨ, ਅਜਿਹੇ ਲੋਕਾਂ ਨਾਲ ਸਮਾਂ ਬਤੀਤ ਕਰਦੇ ਹਨ ਜੋ ਨਾ ਤਾਂ ਆਲਸੀ ਹੁੰਦੇ ਹਨ ਤੇ ਨਾ ਹੀ ਗੈਰ ਜ਼ਿੰਮੇਦਾਰ ਹੁੰਦੇ ਹਨ? ਉਹ ਹਮੇਸ਼ਾ ਉਹਨਾਂ ਲੋਕਾਂ ਨਾਲ ਰਹਿੰਦੇ ਹਨ ਜੋ ਉਹਨਾਂ ਨੂੰ ਜ਼ਿਆਦਾ ਪ੍ਰੇਰਿਤ ਕਰਦੇ ਹਨ, ਹੋਰ ਜ਼ਿਆਦਾ ਵਧੀਆ ਬਣਨ ਦੀ ਸਲਾਹ ਦਿੰਦੇ ਹਨ। ਗਲਤ ਸੰਗਤ ਦਾ ਅਸਰ ਤੁਹਾਡੇ ਆਤਮ ਵਿਸ਼ਵਾਸ ਤੇ ਪੈ ਜਾਣਾ ਹੈ। ਜੇਕਰ ਤੁਸੀਂ ਕਿਸੇ ਚੰਗੇ ਵਿਅਕਤੀ ਦੀ ਸੰਗਤ ਕਰੋਗੇ ਤਾਂ ਪਰਮਾਤਮਾ ਦਾ ਨਾਮ ਸਿਮਰੋਗੇ। ਤੁਹਾਡੇ ਦੋਸਤ ਜੇਕਰ ਕਿਸੇ ਦਿਨ ਨੈਗੇਟਿਵ ਗੱਲਾਂ ਕਰਦੇ ਹਨ ਕਿ ਤੁਹਾਡੇ ਕੋਲੋਂ ਕੁਝ ਨਹੀਂ ਹੋਣਾ, ਇਹ ਪਲਾਨ ਜਿਹੜਾ ਹੈ ਬੇਕਾਰ ਹੈ, ਇੰਨਾ ਵੱਡਾ ਸੁਪਨਾ ਕਿਉਂ ਦੇਖਦਾ ਹੈ, ਹੌਲੀ-ਹੌਲੀ ਇਹ ਗੱਲਾਂ ਤੁਹਾਡੇ ਦਿਮਾਗ ਵਿੱਚ ਘਰ ਕਰ ਜਾਣੀਆਂ ਹਨ। ਤੁਹਾਡਾ ਦਿਮਾਗ ਹੀ ਨਕਾਰਾਤਮਕ ਸੋਚਣਾ ਸ਼ੁਰੂ ਕਰ ਦੇਵੇਗਾ। ਤੁਸੀਂ ਆਪਣੇ ਆਪ ਤੇ ਵਿਸ਼ਵਾਸ ਕਰਨਾ ਛੱਡ ਦਿਓਗੇ। ਜੇਕਰ ਤੁਹਾਡੇ ਦੋਸਤ ਫਾਲਤੂ ਪਾਰਟੀਆਂ ਰੱਖਦੇ ਹਨ ਤਾਂ ਸਮਝ ਲਓ ਤੁਹਾਡਾ ਸਮਾਂ ਬਰਬਾਦ ਹੀ ਬਰਬਾਦ। ਤੁਹਾਨੂੰ ਅਜਿਹੇ ਲੋਕਾਂ ਦੀ ਜ਼ਰੂਰਤ ਹੈ ਜੋ ਤੁਹਾਡੇ ਸੁਪਨਿਆਂ ਨੂੰ ਸਮਝਣ, ਤੁਹਾਨੂੰ ਹਮੇਸ਼ਾ ਮੋਟੀਵੇਟ ਕਰਨ, ਪਰਮਾਤਮਾ ਨਾਲ ਜੋੜਨ, ਤੁਹਾਨੂੰ ਆਉਣ ਵਾਲੇ ਕੱਲ੍ਹ ਬਾਰੇ ਸਮਝਾਉਣ। ਅੱਜ ਤੋਂ ਹੀ ਆਪਣੀ ਸੰਗਤ ਵੱਲ ਧਿਆਨ ਦਿਓ ਕਿ ਮੇਰੇ ਆਲੇ ਦੁਆਲੇ ਦੇ ਲੋਕ ਜਿਹੜੇ ਹਨ ਸਹੀ ਹਨ ਜਾਂ ਗਲਤ ਹਨ। ਜੇਕਰ ਨਹੀਂ ਛੱਡੋਗੇ ਤੇ ਫਿਰ ਤੁਸੀਂ ਹਰ ਮੁਸ਼ਕਿਲ ਵਿੱਚ ਪੈਣ ਦਾ ਸਮਾਂ ਤੈਅ ਹੀ ਕਰ ਲਓ ਤਾਂ ਚੰਗਾ ਹੈ, ਜੋ ਤੁਹਾਨੂੰ ਉਚਾਈਆਂ ਤੱਕ ਲੈਣ ਦੀ ਥਾਂ ਸਿੱਧਾ ਹੀ ਥੱਲੇ ਸੁੱਟੇਗਾ। ਅਜਿਹੇ ਲੋਕਾਂ ਦੇ ਨਾਲ ਰਹੋ ਜੋ ਤੁਹਾਨੂੰ ਥੱਲਿਓਂ ਖਿੱਚ ਕੇ ਉੱਪਰ ਨੂੰ ਲੈ ਕੇ ਜਾਣ।
ਯਾਦ ਰੱਖਿਓ ਕਿ ਸਹੀ ਸੰਗਤ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਹੁਣ ਤੁਹਾਡੇ ਹੱਥ ਵਿੱਚ ਹੈ, ਤੁਸੀਂ ਆਪ ਸੋਚਣਾ ਹੈ ਕਿ ਮੈਂ ਆਪਣੀ ਸੰਗਤ ਕਿਸ ਤਰੀਕੇ ਦੀ ਬਣਾਉਣੀ ਹੈ। ਸਾਧ ਸੰਗਤ ਜੀ, ਅਕਸਰ ਤੁਸੀਂ ਕੀ ਕਰਦੇ ਹੋ, ਤੁਹਾਡੇ ਕੋਲ ਵਧੀਆ ਫੋਨ ਹੋਣ ਦੇ ਬਾਅਦ ਵੀ ਤੁਸੀਂ ਨਵਾਂ ਫੋਨ ਲੈ ਲੈਂਦੇ ਹੋ। ਕੀ ਤੁਹਾਡੀ ਇੰਨੀ ਔਕਾਤ ਹੁੰਦੀ ਹੈ ਕਿ ਤੁਸੀਂ ਦੂਜਿਆਂ ਦੀ ਕਾਪੀ ਕਰ ਸਕੋ? ਆਪਣੀ ਜ਼ਿੰਦਗੀ ਨੂੰ ਬਰਬਾਦ ਕਰੋ। ਤੁਹਾਡੀ ਚੌਥੀ ਆਦਤ ਇਹੀ ਬਣ ਚੁੱਕੀ ਹੈ, ਤੁਸੀਂ ਬੇਵਜ੍ਹਾ ਖਰਚਾ ਕਰਦੇ ਹੋ। ਤੁਸੀਂ ਜਿੰਨਾ ਕਮਾਉਂਦੇ ਹੋ ਉਸ ਤੋਂ ਜ਼ਿਆਦਾ ਖਰਚ ਕਰ ਬੈਠਦੇ ਹੋ। ਜੇਕਰ ਹਾਂ, ਤਾਂ ਇਸ ਆਦਤ ਨੂੰ ਤੁਸੀਂ ਅੱਜ ਹੀ ਬਦਲ ਦਿਓ, ਨਹੀਂ ਤਾਂ ਤੁਹਾਨੂੰ ਇਹ ਕਦੇ ਵੀ ਅਮੀਰ ਨਹੀਂ ਬਣਨ ਦੇਵੇਗੀ। ਪੈਸਾ ਕਮਾਉਣਾ ਓਨਾ ਮੁਸ਼ਕਿਲ ਨਹੀਂ ਜਿੰਨਾ ਉਸ ਨੂੰ ਬਚਾਉਣਾ ਮੁਸ਼ਕਿਲ ਹੈ ਅਤੇ ਸਹੀ ਜਗ੍ਹਾ ਤੇ ਖਰਚਣਾ ਹੈ। ਪਰ ਤੁਸੀਂ ਕੀ ਕਰਦੇ ਹੋ, ਜਿਵੇਂ ਹੀ ਸੈਲਰੀ ਜਾਂ ਇਨਕਮ ਆਉਂਦੀ ਹੈ ਉਸ ਨੂੰ ਬੇਵਜ੍ਹਾ ਹੀ ਚੀਜ਼ਾਂ ਤੇ ਖਰਚ ਕਰਨ ਲਈ ਸੋਚਣ ਲੱਗ ਜਾਂਦੇ ਹੋ। ਇਹ ਤਾਂ ਸਭ ਕੁਝ ਸਾਧ ਸੰਗਤ ਜੀ ਦਿਖਾਵਾ ਹੈ ਜੋ ਤੁਹਾਨੂੰ ਕੰਗਾਲ ਕਰ ਸਕਦਾ ਹੈ। ਆਪਣੀ ਜ਼ਿੰਦਗੀ ਵਿੱਚ ਕੁਝ ਬਣਨ ਦੇ ਲਈ ਰਿਸਕ ਲਓ, ਆਪਣੇ ਸੁਪਨਿਆਂ ਦੇ ਵੱਲ ਕਦਮ ਵਧਾਓ, ਆਪਣੇ ਪਰਮਾਤਮਾ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੋ ਕਿ ਪਰਮਾਤਮਾ ਜੀ ਮੇਰੀ ਸੰਗਤ ਚੰਗੀ ਹੋ ਜਾਵੇ, ਮੈਨੂੰ ਅੰਮ੍ਰਿਤ ਵੇਲੇ ਉਠਾਉਣਾ ਬਖਸ਼ੋ। ਤਾਂ ਸਾਧ ਸੰਗਤ ਜੀ, ਜਦੋਂ ਤੁਹਾਡੀ ਇਹੋ ਜਿਹੀਆਂ ਆਦਤਾਂ ਹੋਣੀਆਂ ਸ਼ੁਰੂ ਹੋ ਗਈਆਂ, ਜਦੋਂ ਤੁਸੀਂ ਕਦੇ ਵੀ ਕਿਸੇ ਦਾ ਮਾੜਾ ਨਾ ਸੋਚਿਆ, ਜਦੋਂ ਤੁਸੀਂ ਹਮੇਸ਼ਾ ਆਪਣੇ ਮਨ ਵਿੱਚ ਨਿਰਮਲ ਹੀ ਵਿਚਾਰ ਰੱਖਣੇ ਹਨ, ਤਾਂ ਫਿਰ ਪਰਮਾਤਮਾ ਜੀ ਨੇ ਤੁਹਾਡੀ ਬਾਂਹ ਆਪ ਫੜ ਲੈਣੀ ਹੈ। ਤੁਹਾਨੂੰ ਜ਼ਿੰਦਗੀ ਦੇ ਵਿੱਚ ਕੁਝ ਵੀ ਫਿਰ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੁਸੀਂ ਸਿਰਫ ਮਿਹਨਤ ਕਰਨੀ ਹੈ, ਪਰਮਾਤਮਾ ਨੇ ਫਿਰ ਆਪ ਹੀ ਰੰਗ ਭਾਗ ਲਾ ਦੇਣੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।